ਪਿਆਰੇ ਵਿਦਿਆਰਥੀਓ, ਮੈਂ ਰਾਜਵੀਰ ਸਿੰਘ ਅੱਜ ਦੀ ਆਨਲਾਈਨ ਕਲਾਸ ਦੇ ਵਿੱਚ ਆਪ ਦਾ ਸਵਾਗਤ ਕਰਦਾ ਹਾਂ। ਅੱਜ ਦੀ ਆਨਲਾਈਨ ਕਲਾਸ ਜਮਾਤ 10ਵੀਂ ਦੇ ਅੰਤਰਗਤ ਸੁਰਜੀਤ ਪਾਤਰ ਜੀ ਦੀ ਰਚਨਾ ਸੁੰਨੇ ਸੁੰਨੇ ਰਾਹਾਂ ਵਿੱਚ। ਤਾਂ ਇਸ ਕਵਿਤਾ ਦੇ, ਇਸ ਰਚਨਾ ਦੇ ਅੰਤਰਗਤ ਪਾਤਰ ਜੀ ਨੇ ਇੱਕ ਸਧਾਰਨ ਘਰ ਦੀ ਵਿਥਿਆ ਕਹਾਣੀ ਬਿਆਨ ਕਰਦੇ ਨੇ ਕਿ ਘਰ ਦੇ ਹਾਲਾਤਾਂ ਨੇ ਇੱਕ ਪਰਿਵਾਰ ਵਿੱਚ ਕਿਵੇਂ ਅਸਹਿ ਪੀੜਾਂ ਦਾ ਵਿਛੋੜਾ ਪਾਇਆ ਤੇ ਕਿਹੜੀਆਂ ਮਜਬੂਰੀਆਂ ਸਨ। ਆਓ ਸ਼ੁਰੂ ਕਰੀਏ ਅੱਜ ਦੀ ਇਹ ਰਚਨਾ। ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜੇ, ਦਿਲ ਹੀ ਉਦਾਸ ਏ ਜੀ ਬਾਕੀ ਸਭ ਖੈਰੇ। ਤਾਂ ਕਵੀ ਕਹਿੰਦਾ ਕਿ ਸੁੰਨੇ ਰਾਹਾਂ ਜਿਹੜੇ ਕਦੀ ਉਸਨੇ ਵੇਖੇ ਨਹੀਂ ਸਨ, ਉਹ ਕਦੀ ਵੀ ਇਕੱਲਾ ਉੱਧਰ ਨਹੀਂ ਗਿਆ ਸੀ। ਉਸ ਰਾਹ ਉੱਪਰ ਉਸਦੇ ਘਰ ਦੇ ਜੀ ਬਾਪੂ ਦੇ ਪੈਰਾਂ ਦੇ ਨਿਸ਼ਾਨ ਸਨ। ਕੋਈ ਕੋਈ ਪੈੜੇ ਉਸਦੇ ਬਾਪੂ ਦੇ ਨਿਸ਼ਾਨ ਸਨ। ਦਿਲ ਹੀ ਉਦਾਸ ਏ ਜੀ ਬਾਕੀ ਸਭ ਖੈਰੇ। ਪਰ ਸਲਾਮਤ ਇਹ ਹੈ। ਕਵੀ ਕਹਿੰਦਾ ਕਿ ਉਸ ਰਾਹ ਉੱਪਰ ਉਸਦੇ ਘਰ ਦੇ ਜੀਆਂ ਦੇ ਪੈਰ ਦੇ ਨਿਸ਼ਾਨ ਹਨ, ਇਸ ਕਰਕੇ ਦਿਲ ਤਾਂ ਉਦਾਸ ਹੈ ਕਿ ਬਾਪੂ ਪਰਦੇਸੀ ਹੋ ਗਿਆ ਹੈ। ਅੱਗੋਂ ਕਹਿੰਦਾ ਕਿ ਦੂਰ ਇੱਕ ਪਿੰਡ ਵਿੱਚ ਛੋਟਾ ਜਿਹਾ ਘਰ ਸੀ। ਕਵੀ ਕਹਿੰਦਾ ਕਿ ਦੂਰ ਇੱਕ ਪਿੰਡ ਸੀ, ਉੱਥੇ ਮੇਰਾ ਛੋਟਾ ਜਿਹਾ ਘਰ ਹੈ, ਜਿਸ ਦੀਆਂ ਕੱਚੀਆਂ ਸੀ ਕੰਧਾਂ, ਉਹਦਾ ਥੋੜ੍ਹਾ ਜਿਹਾ ਦਰ ਸੀ। ਉਸ ਦੀਆਂ ਕੰਧਾਂ ਕੱਚੀਆਂ ਸਨ, ਦਰ ਮਾਅਨੇ ਦਰਵਾਜ਼ਾ, ਬੂਹਾ, ਤੇ ਉਸ ਦਾ ਦਰਵਾਜ਼ਾ ਥੋੜ੍ਹਾ ਜਿਹਾ ਛੋਟਾ ਜਿਹਾ ਸੀ। ਅੰਮੀ ਮੇਰੀ ਚਿੰਤਾ ਸੀ, ਬਾਪੂ ਮੇਰਾ ਡਰ ਸੀ। ਕਵੀ ਕਹਿੰਦਾ ਕਿ ਉਸ ਨੂੰ ਆਪਣੀ ਮਾਂ ਦਾ ਫਿਕਰ ਸੀ, ਕਿਉਂਕਿ ਬਾਪ ਪਰਦੇਸ ਗਿਆ ਹੋਇਆ ਸੀ ਤੇ ਉਹ ਘਰ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਬਾਪੂ ਮੇਰਾ ਡਰ ਸੀ ਤੇ ਪਰ ਬਾਪ ਦਾ ਡਰ ਵੀ ਹੈ ਕਿ ਉਹ ਕਿਤੇ ਕੋਈ ਗਲਤ ਕੰਮ ਨਾ ਕਰ ਬੈਠੇ। ਉਦੋਂ ਮੇਰੀ ਔਧ ਯਾਰੋ ਐਵੇਂ ਫੁੱਲ ਭਰ ਸੀ, ਔਧ ਉਮਰ। ਪਰ ਇਹ ਸਭ ਕੁਝ ਉਸ ਵੇਲੇ ਹੋਇਆ ਜਦੋਂ ਉਸ ਦੀ ਉਮਰ ਸਿਰਫ ਫੁੱਲ ਭਰ ਸੀ, ਅਰਥਾਤ ਬਚਪਨ ਦੀ ਸੀ। ਜਦੋਂ ਦਾ ਅਸਾਡੇ ਨਾਲ ਖੁਸ਼ੀਆਂ ਨੂੰ ਵੈਰ ਏ। ਕਵੀ ਕਹਿੰਦਾ ਕਿ ਉਸ ਨੂੰ ਲੱਗਦਾ ਹੁੰਦਾ ਸੀ ਕਿ ਖੁਸ਼ੀਆਂ ਨੂੰ ਉਹਨਾਂ ਨਾਲ ਵੈਰ ਏ, ਕਿ ਉਹ ਬੂਹੇ ਵਿੱਚੋਂ ਆ ਕੇ ਮੁੜ ਜਾਂਦੀਆਂ ਹਨ। ਦੋਦਲੀ ਦਸੂਤੀ ਫੁੱਲ ਪਾਉਣ ਭੈਣਾਂ ਮੇਰੀਆਂ। ਦੋਦਲੀ, ਦੋ ਦੰਦ ਨਿਕਲਣ ਦੀ ਉਮਰ, ਬਚਪਨ ਅਰਥਾਤ। ਦਸੂਤੀ, ਕਢਾਈ ਵਾਲਾ ਕੱਪੜਾ। ਕਵੀ ਕਹਿੰਦਾ ਕਿ ਹਾਲੇ ਬਚਪਨ ਹੀ ਸੀ ਕਿ ਮੇਰੀਆਂ ਭੈਣਾਂ ਨੂੰ ਆਪਣਾ ਦਾਜ ਬਣਾਉਣ ਦਾ ਫਿਕਰ ਪੈ ਗਿਆ। ਫੁੱਲੀਆਂ ਨੇ ਕਿੱਕਰਾਂ ਤੇ ਫੁੱਲੀਆਂ ਨੇ ਬੇਰੀਆਂ। ਉਹ ਹਾਲੇ ਦੁੱਧ ਵਾਲੇ ਦੰਦ ਵਿੱਚ ਹੀ ਹਨ ਕਿ ਦਸੂਤੀ ਦੀ ਕਢਾਈ ਕਰਨ ਲੱਗੀਆਂ ਸਨ। ਉਹ ਇਸ ਤਰ੍ਹਾਂ ਜਵਾਨ ਹੋ ਰਹੀਆਂ ਸਨ ਜਿਵੇਂ ਫੁੱਲੀਆਂ ਨੇ ਕਿੱਕਰਾਂ ਤੇ ਫੁੱਲੀਆਂ ਨੇ ਬੇਰੀਆਂ, ਜਿਵੇਂ ਕਿੱਕਰਾਂ ਤੇ ਬੇਰੀਆਂ ਦੇ ਬਹਾਰ ਦੀ ਰੁੱਤ ਵਿੱਚ ਫੁਟਾਰਾ ਆਉਂਦਾ ਹੈ। ਕੰਧਾਂ ਨਾਲੋਂ ਉੱਚੀਆਂ ਧਰੇਕਾਂ ਹੋਈਆਂ ਤੇਰੀਆਂ। ਕਵੀ ਕਹਿੰਦਾ ਹੁਣ ਧਰੇਕਾਂ ਵਾਂਗੂ ਘਰ ਦੀਆਂ ਕੰਧਾਂ ਤੋਂ ਵੀ ਉਹ ਉੱਚੀਆਂ ਹੋ ਗਈਆਂ ਸਨ, ਅਰਥਾਤ ਜਵਾਨ ਹੋ ਗਈਆਂ ਸਨ। ਤੋਰ ਡੋਲੀ ਤੋਰ ਹੁਣ ਕਾਹਦੀਆਂ ਨੇ ਦੇਰੀਆਂ।
ਕਵੀ ਕਹਿੰਦਾ ਕਿ ਹੁਣ ਉਹਨਾਂ ਨੂੰ ਵਿਆਹ ਕੇ ਵਿਦਾ ਕਰ ਦੇਣਾ ਚਾਹੀਦਾ ਹੈ ਤੇ ਹੋਰ ਦੇਰ ਨਹੀਂ ਕਰਨੀ ਚਾਹੀਦੀ। ਸਾਹ ਲੈ ਲੋਕਾਂ ਹਾਲੇ ਮੇਰੀ ਲੇਖਾਂ ਨਾਲ ਕੈੜੇ। ਤਾਂ ਕਵੀ ਕਹਿੰਦਾ ਲੋਕ ਤਾਂ ਆਪਣੇ ਫਰਜ਼ਾਂ ਤੋਂ ਵਿਹਲੇ ਹੋ ਗਏ ਨੇ, ਉਹ ਤਾਂ ਸੁੱਖ ਸਾਂਦ ਨਾਲ ਸਾਹ ਲੈ ਰਹੇ ਹਨ, ਪਰ ਮੇਰੀ ਤਾਂ ਹਾਲੇ ਆਪਣੀ ਕਿਸਮਤ ਨਾਲ ਵੀ ਕੁੜੱਤਣ ਭਰਿਆ ਰਿਸ਼ਤਾ ਏ, ਕੈੜੇ। ਉਹ ਕਹਿੰਦਾ, ਮੈਲੀ ਜਿਹੀ ਸਿਆਲ ਦੀ ਉਹ ਧੁੰਦਲੀ ਸਵੇਰ ਸੀ, ਸੂਰਜ ਦੇ ਚੜ੍ਹਨ 'ਚ ਹਾਲੇ ਬੜੀ ਦੇਰ ਸੀ। ਕਵੀ ਕਹਿੰਦਾ ਕਿ ਭਾਵੇਂ ਦਿਨ ਚੜ੍ਹ ਗਿਆ ਸੀ, ਪਰ ਇਹ ਸਵੇਰ ਉਸ ਤਰ੍ਹਾਂ ਹੈ ਜਿਵੇਂ ਸਿਆਲ ਵਿੱਚ ਧੁੰਦ ਕਾਰਨ ਦਿਨ ਸਾਫ਼ ਨਹੀਂ ਨਿਕਲਦਾ। ਭਾਵੇਂ ਉਹ ਹਾਲੇ ਵੀ ਦੁੱਖਾਂ ਵਿੱਚ ਫਸਿਆ ਹੋਇਆ ਸੀ ਤੇ ਇਹਨਾਂ ਦੁੱਖਾਂ ਦੇ ਖਤਮ ਹੋਣ ਵਿੱਚ ਬੜਾ ਵਕਤ ਲੱਗੇਗਾ। ਪਿਤਾ ਪਰਦੇਸ ਗਿਆ ਜਦੋਂ ਪਹਿਲੀ ਵੇਰ ਸੀ। ਕਵੀ ਕਹਿੰਦਾ ਕਿ ਇਹ ਸਭ ਕੁਝ ਉਸ ਸਮੇਂ ਵਾਪਰ ਰਿਹਾ ਸੀ ਜਦੋਂ ਉਸ ਦਾ ਪਿਤਾ ਪਹਿਲੀ ਵਾਰ ਪਰਦੇਸ ਗਿਆ ਸੀ। ਮੇਰੀ ਮਾਂ ਦੇ ਨੈਣਾਂ ਵਿੱਚ ਹੰਝੂ ਤੇ ਹਨੇਰ ਸੀ। ਇਹਨਾਂ ਦੁੱਖਾਂ ਦੀ ਲਾਲੀ ਹਾਲੇ, ਕਵੀ ਕਹਿੰਦਾ ਕਿ ਉਸ ਦੀ ਮਾਂ ਰੋ ਰਹੀ ਸੀ ਤੇ ਅਗਲਾ ਭਵਿੱਖ ਸਾਫ਼ ਨਜ਼ਰ ਨਹੀਂ ਸੀ ਆ ਰਿਹਾ। ਹਾਲੇ ਤੀਕ ਨੈਣਾਂ ਵਿੱਚ ਮਾੜੀ ਮਾੜੀ ਗਹਿਰੀ। ਕਵੀ ਕਹਿੰਦਾ ਕਿ ਇਹਨਾਂ ਦੁੱਖਾਂ ਦੀ ਲਾਲੀ ਹਾਲੇ ਵੀ ਥੋੜ੍ਹੀ ਥੋੜ੍ਹੀ ਨਜ਼ਰ ਆਉਂਦੀ ਪਈ ਏ, ਪਰ ਅੱਗੇ ਨਾਲੋਂ ਹਾਲਾਤ ਠੀਕ ਹਨ। ਕਿੱਥੋਂ ਦਿਆਂ ਪੰਛੀਆਂ ਨੂੰ ਕਿੱਥੋਂ ਚੋਗਾ ਲੱਭਿਆ। ਹੁਣ ਕਵੀ ਕਹਿੰਦਾ ਕਿ ਉਸ ਦੇ ਬਾਪੂ ਦੀ ਹਾਲਤ ਵੀ ਉਹੀ ਸੀ ਕਿ ਜਿਵੇਂ ਪੰਛੀ ਦਾਣਾ ਚੁਣਨ ਲਈ ਪਰਦੇਸੀ ਹੋ ਜਾਂਦੇ ਹਨ। ਕਿੱਥੋਂ ਦਿਆਂ ਪੰਛੀਆਂ ਨੂੰ ਕਿੱਥੋਂ ਦਾਣਾ, ਕਿੱਥੋਂ ਚੋਗਾ ਲੱਭਿਆ, ਕਿ ਉਸ ਦਾ ਬਾਪੂ ਵੀ ਪਰਦੇਸੀ ਹੋ ਗਿਆ ਸੀ। ਧੀਆਂ ਦੇ ਵਸੇਬੇ ਲਈ ਬਾਪੂ ਦੇਸ਼ ਛੱਡਿਆ ਤੇ ਪਰ ਉਸ ਨੇ ਸਭ ਕੁਝ ਆਪਣੀਆਂ ਧੀਆਂ ਪੁੱਤਰਾਂ ਲਈ ਕੀਤਾ ਕਿ ਮੇਰੀਆਂ ਧੀਆਂ ਚੰਗੇ ਘਰ ਵਿਆਹੀਆਂ ਜਾਣ। ਕਿੰਨਾ ਏ ਮਹਾਨ ਦੇਸ਼ ਏ, ਉਦੋਂ ਪਤਾ ਲੱਗਿਆ, ਡੂੰਘਾ ਮੇਰੀ ਹਿੱਕ 'ਚ ਤਿਰੰਗਾ ਗਿਆ ਗੱਡਿਆ। ਕਵੀ ਕਹਿੰਦਾ ਕਿ ਮੈਨੂੰ ਉਸ ਸਮੇਂ ਫਿਰ ਅਹਿਸਾਸ ਹੋਇਆ ਕਿ ਮੇਰਾ ਦੇਸ਼ ਕਿੰਨਾ ਮਹਾਨ ਹੈ। ਮੈਂ ਭਾਵੇਂ ਦੁਖੀ ਹਾਂ, ਪਰ ਆਪਣੀ ਧਰਤੀ 'ਤੇ ਤਾਂ ਸੁਖੀ ਹਾਂ। ਡੂੰਘੀ ਮੇਰੀ ਹਿੱਕ 'ਚ ਤਿਰੰਗਾ ਗਿਆ ਗੱਡਿਆ। ਆਪਣੀ ਧਰਤੀ 'ਤੇ ਤਾਂ ਸੁਖੀ ਹਾਂ, ਪਰਦੇਸ ਵਿੱਚ ਪੈਸਾ ਹੈ ਪਰ ਦੁੱਖ ਹੀ ਦੁੱਖ ਹਨ। ਮੇਰੇ ਅੰਦਰ ਤਿਰੰਗੇ ਦੇ ਪ੍ਰਤੀ ਜ਼ਿਆਦਾ ਆਦਰ ਸਤਿਕਾਰ ਪੈਦਾ ਹੋਇਆ। ਝੁੱਲ ਓ ਤਿਰੰਗਿਆ ਤੂੰ ਝੁੱਲ ਸਾਡੀ ਖੈਰ ਏ। ਅੱਗੋਂ ਕਵੀ ਕਹਿੰਦਾ ਕਿ ਮੈਂ ਆਖਦਾ ਕਿ ਤਿਰੰਗੇ ਨੂੰ ਕਹਿੰਦਾ ਕਿ ਤੂੰ ਇਸੇ ਤਰ੍ਹਾਂ ਲਹਿਰਾਉਂਦਾ ਰਹਿ, ਝੂਲਦਾ ਰਹਿ, ਤੋ ਮੇਰੀ ਆਪਣੇ ਆਪ ਵਿੱਚ ਸਲਾਮਤੀ ਬਣੀ ਰਹੇਗੀ। ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ। ਕਵੀ ਕਹਿੰਦਾ ਅਣਜਾਣੇ ਰਾਹਾਂ 'ਤੇ ਤੁਰ ਗਿਆ ਹਾਂ ਉਸ ਦਾ ਬਾਪੂ ਘਰ ਪਰਿਵਾਰ ਲਈ, ਇਸ ਕਰਕੇ ਉਸ ਦਾ ਦਿਲ ਉਦਾਸ ਹੈ, ਬਾਕੀ ਸਭ ਖੈਰ ਏ। ਇਸ ਤਰ੍ਹਾਂ ਆਪਣੇ ਨਾਲ ਜੋ ਅੱਜ ਦੀ ਕਲਾਸ ਇੱਥੇ ਹੀ ਖਤਮ ਹੁੰਦੀ ਹੈ। ਧੰਨਵਾਦ।